ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਮੇਰੇ YouTube channel ਤੇ। ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕੀਤਾ ਰਾਤ ਤੋਂ। ਤੇ
ਆਨੰਦ ਕਰਨ ਰਹੀ ਆ ਸੇਵਾ। ਅੱਜ ਸਵੇਰੇ ਅਸੀਂ ਕਰਾ ਰਹੇ ਹਾਂ ਸੁਖਮਨੀ ਸਾਹਿਬ ਤੇ ਅਨਹਦ ਕਹਿੰਦੀ ਮੈਂ ਸੇਵਾ ਕਰਨੀ ਆ।
ਹਾਂਜੀ,
ਸੇਵਾ ਇਹ ਕਰਨ ਦੀ ਵੀ ਕੁਰਸੀਆਂ ਚੁੱਕ ਕੇ ਕਦੀ ਅੰਦਰ ਰੱਖ ਦਿੰਦੀ, ਕਦੀ ਬਾਹਰ ਰੱਖ ਦਿੰਦੀ।
ਗੱਦੀਆਂ ਲੈ ਜਾਓ ਸਾਰੀਆਂ ਅੰਦਰ,
ਅਸੀਂ ਕਿਹਾ ਕਿ ਹੁਣ ਤਰੇਲ ਪੈ ਜਾਣੀ ਰਾਤ ਨੂੰ ਬਹੁਤ ਸਾਰੀ, ਉਹਨਾਂ ਚਿਰ ਅਸੀਂ ਕੁਰਸੀਆਂ ਅੰਦਰ ਰੱਖ ਦਾਂਗੇ, ਫਿਰ ਸਵੇਰੇ ਬਾਹਰ ਕੱਢ ਦਾਂਗੇ।
ਕੁਰਸੀਆਂ ਨਾ ਫੜ ਗੱਦੀਆਂ ਲੈ, ਸਾਰੀਆਂ ਲੈ ਜਾਓ, ਸਾਰੀਆਂ ਇੱਕੋ ਵਾਰ।
ਇੱਧਰ ਲੰਗਰ ਦੀ ਵੀ ਹੋ ਰਹੀ ਹੈ ਤਿਆਰੀ। ਸਬਜ਼ੀਆਂ ਸੁਬਜ਼ੀਆਂ ਕੱਟ ਦਿੱਤੀਆਂ ਵਾ ਤੇ ਹੋਰ ਵੀਰ ਜੀ ਹੁਣੀ ਸਮਾਨ ਸਮੂਨ ਲੈਣ ਗਏ, ਮੈਨੂੰ ਲੱਗਦਾ ਵੀਰ ਜੀ ਵੀ ਆ ਗਏ ਆ। ਉਹਨਾਂ ਨੂੰ ਆ ਗਏ ਆ ਤੇ ਫਿਰ ਭੇਜਣਾ ਹੁਣ ਇੱਧਰ ਕੰਮ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਤੇ ਆਪਾਂ ਸਵੇਰੇ ਪਾਠ ਹੈ ਸੁਖਮਨੀ ਸਾਹਿਬ ਜੀ ਦਾ, ਤੇ ਹੁਣ ਮੈਂ ਸਾਰਾ ਸਮਾਨ ਜਿਹੜਾ ਆ ਉਹਦੀ ਤਿਆਰੀ ਤਿਊਰੀ ਕਰਾ ਕੇ ਆਇਆ। ਮੈਂ ਤੇ ਵੀਰ ਨੇ ਮੇਰੀ ਬੜੀ ਹੈਲਪ ਕੀਤੀ ਅੱਜ। ਮੇਰੇ ਵੀਰ ਨੇ, ਬਿਲੇ ਵੀਰ ਦੇ ਨਾਲ ਸਾਰਾ ਸਮਾਨ ਲੈ ਕੇ ਆਏ ਆ। ਸਵੇਰੇ ਸੰਗਤ ਦੇ ਆਉਣ ਦੀ ਖੁਸ਼ੀ ਦੇ ਵਿੱਚ, ਬਾਬਾ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਸੁਖਮਨੀ ਸਾਹਿਬ ਜੀ ਦਾ ਜਾਪ ਜਿਹੜਾ ਉਹ ਕਰਵਾਉਣ ਲੱਗੇ ਘਰੇ। ਤੇ ਪੂਰੀਆਂ ਤਿਆਰੀਆਂ ਜਿਹੜੀਆਂ ਉਹ ਹੋ ਗਈਆਂ, ਤੇ ਅੱਜ ਤੁਹਾਨੂੰ ਬਾਹਰ ਦਿਖਾਉਣਾ ਹੈ ਵੀ ਤਿਆਰੀਆਂ ਜਿਹੜੀਆਂ ਅਸੀਂ ਕਿਵੇਂ ਦੀਆਂ ਕਰਨ ਡਏ ਤੇ ਕਿਵੇਂ ਚੱਲਣ ਡਈਆਂ ਨੇ ਸਾਡੀਆਂ। ਤੇ ਬਾਕੀ ਇੱਧਰ ਸੂਟ ਜਿਹੜੇ ਆ ਉਹ ਤਾਂ ਆਲਰੇਡੀ ਤੁਹਾਨੂੰ ਪਤਾ ਹੀ ਆ, ਰੈਡੀ ਹੋਣ ਹੀ ਡਏ ਆ। ਤੇ ਬਾਕੀ ਆ ਪਿੱਛੇ ਸਾਰੇ ਜਿਹੜੇ ਆ, ਤੇ ਸੈਲਫਾਂ ਵੀ ਆਪਾਂ ਦੋ ਤਿੰਨ ਪਾਤੀਆਂ ਨਾਲ, ਥੋੜਾ ਜਿਹਾ ਇਹਦੇ ਨਾਲ ਇੱਕ ਖਲਾਰਾ ਜਿਹਾ ਜਿਹੜੀ ਕਿ ਸਾਂਭਿਆ ਰਹਿੰਦਾ ਥੋੜਾ ਬਹੁਤਾ ਇੱਧਰ ਵੀ। ਤੇ ਬਾਕੀ ਹੋਰ ਜਿਹੜੀ ਸੈਟਅਪ ਜਿਹੜੀ ਉਹ ਸਾਰੀ ਜਿਹੜੀ ਸਾਡੀ ਦੁਕਾਨ ਤੇ ਹੁੰਦੀ ਆ ਰਾਜਸਥਾਨੀ, ਉਹ ਤੁਹਾਨੂੰ ਪਤਾ ਹੀ ਆ। ਇੱਥੇ ਸਿਰਫ ਆਪਾਂ ਸੂਟ ਜਿਹੜੇ ਆ ਉਹਦੇ ਆਰਡਰ ਲੈਣੇ ਆ ਤੇ ਉਹ ਰੈਡੀ ਹੁੰਦੇ ਆ ਇੱਥੇ। ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਜੀ, ਸਾਡੇ ਕੋਲ ਆਣ ਕੇ ਤੁਸੀਂ ਆਪਣੇ ਆਰਡਰ ਜਿਹੜੇ ਜੀ ਪਲੇਸ ਕਰ ਸਕਦੇ ਜੀ। ਇਹਨੇ ਆ ਵੀ ਜਿਹੜਾ ਫਰੇਮ ਲੱਗਾ ਆ, ਇਹ ਵੀ ਸੂਟ ਰੈਡੀ ਹੋਊਗਾ। ਤੇ ਬਾਕੀ ਆਜੋ ਤੁਹਾਨੂੰ ਮੈਂ ਬਾਹਰੋਂ ਦਿਖਾਉਣਾ ਆ ਵੀ ਆਪਾਂ ਜਿਹੜੀਆਂ ਤਿਆਰੀਆਂ ਕਰਨ ਡਏ ਆ, ਕਿੱਥੇ ਸਵੇਰੇ ਪਾਠ ਰੱਖਣਾ ਆ, ਕਿਵੇਂ ਸੰਗਤ ਦਾ ਆਪਾਂ ਸਵਾਗਤ ਕਰਨਾ ਆ, ਬਾਬਾ ਜੀ ਦੇ ਦਰਸ਼ਨ ਕਰਾਂਗੇ ਸਵੇਰੇ, ਤੇ ਸਾਰਾ ਕੁਝ ਸੈਟਅਪ ਜਿਹੜਾ ਆ ਉਹ ਕਰਦੇ ਆ। ਤੇ ਆ O T G pen drive ਤੇ ਫੋਨ, ਇਹਦੇ ਵਿੱਚ ਡਿਜ਼ਾਈਨ ਜਿਹੜੇ ਉਹ ਆਉਂਦੇ ਆ, ਆਪਾਂ ਉਹ ਪਾ ਦਿੰਦੇ ਆ। ਇਹ ਡਿਜ਼ਾਈਨ ਜਿਹੜੇ ਇਹੀ ਪੈਨ ਡਰਾਈਵ 'ਚ ਲੱਗਦੇ ਆ। ਇੱਧਰ ਚੱਲਣ ਡੀਆਂ ਤਿਆਰੀਆਂ ਸਾਡੀਆਂ ਸਵੇਰ ਦੀਆਂ। ਸਵੇਰੇ ਪਾਠ ਹੈ ਸੁਖਮਨੀ ਸਾਹਿਬ ਦਾ, ਤੇ ਇਹ ਸੰਗਤਾਂ ਲਈ ਕਰਨ ਡਏ ਆਪਾਂ ਤਿਆਰ ਪ੍ਰਸ਼ਾਦੇ ਪਾਣੀ ਦਾ ਪ੍ਰੋਗਰਾਮ। ਤੇ ਇਹ ਸਾਰਾ ਸਮਾਨ ਜਿਹੜਾ ਆ ਗਿਆ ਆ। ਇੱਧਰ ਸਬਜ਼ੀਆਂ ਸੁਬਜ਼ੀਆਂ ਚੀਰੀਆਂ ਗਈਆਂ, ਤੇ ਉਹ ਬਾਬਾ ਜੀ ਨੇ ਆਪਣਾ ਸਮਾਨ ਜਿਹੜਾ ਆ ਸਪੀਕਰ ਸਪੂਕਰ ਉਹ ਵੀ ਲੈਣ ਦਾ, ਸੰਗਤ ਦੇ ਬਹਿਣ ਵਾਸਤੇ ਗੱਦੇ ਵੀ ਆ ਗਏ ਆ, ਇਧਰੋਂ ਭਾਂਡੇ ਸਾਰੇ ਆ ਗਏ, ਦਰੀਆਂ ਦੁਰੀਆਂ ਸਾਰਾ, ਯਾਨੀ ਕਿ ਤਿਆਰੀ ਹੋ ਗਈ ਹੈ ਸਵੇਰ ਦੇ ਪਾਠ ਵਾਸਤੇ। ਤੇ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਆ ਤੇ ਸੰਗਤ ਦਾ ਕਰਦੇ ਆ ਸਵਾਗਤ। ਬਾਬਾ ਜੀ ਦਾ ਵੀ ਬਹੁਤ ਜ਼ਿਆਦਾ ਸ਼ੁਕਰਾਨਾ। ਬਾਕੀ ਵੇਖਦੇ ਹੁਣ ਸਾਡੀ ਟੀਮ ਜਿਹੜੀ ਉਹ ਕੀ ਕਰਨ ਡਈ ਆ। ਆ ਇਧਰੋਂ ਸੋਫੇ ਸਾਰੇ ਜਿਹੜੇ ਚੁੱਕ ਦਿੱਤੇ ਆ, ਤੇ ਇੱਥੇ ਸਵੇਰੇ ਪਾਠ ਜਿਹੜਾ ਬਾਬਾ ਜੀ ਦਾ ਪ੍ਰਕਾਸ਼ ਕਰਾਂਗੇ ਇੱਥੇ। ਤੇ ਆ ਬਾਬਾ ਜੀ ਦਾ ਚੰਦੋਆ ਸਾਹਿਬ ਲਾਉਣ ਵਾਸਤੇ ਸਟੈਂਡ ਆ ਗਏ ਨੇ, ਇੱਧਰੋਂ ਇਹ ਪੀੜਾ ਸਾਹਿਬ ਆ ਗਿਆ ਤੇ ਆ ਸਾਰਾ ਜਿਹੜਾ ਸੈਟਅਪ ਆ ਇਹ ਸਵੇਰੇ ਇੱਧਰ ਆਪਾਂ ਸਾਰਾ ਜਿਹੜਾ ਇੱਧਰ ਕਰ ਦੇਣਾ ਆ ਪੂਰੀ ਚੰਗੀ ਤਰ੍ਹਾਂ ਵਿਛਾਈ ਕਰਕੇ, ਤੇ ਇੱਥੇ ਕਰਾਂਗੇ ਪ੍ਰਕਾਸ਼ ਬਾਬਾ ਜੀ ਦਾ। ਪਿੱਛੋਂ ਸਾਰਾ ਸਾਫ਼ ਕਰਤਾ, ਫੋਟੋਆਂ ਫਾਟੋਆਂ ਤੁਸੀਂ ਵੇਖੀਆਂ ਅੱਗੇ ਬੜੀਆਂ ਲੱਗੀਆਂ ਇੱਥੇ, ਆਪਾਂ ਸਾਰੀਆਂ ਚੁੱਕਦੀਆਂ ਸਾਰੀਆਂ ਕਲੀਅਰ ਕਰਤੀਆਂ। ਇਹ ਸਾਰਾ ਸਵੇਰੇ ਬਾਹਰ ਕੱਢ ਕੇ ਇੱਥੇ ਵਧੀਆ ਵਿਛਾਈ ਕਰਕੇ ਥੱਲੇ ਤੇ ਇੱਥੇ ਬਾਬਾ ਜੀ ਦਾ ਪ੍ਰਕਾਸ਼ ਕਰਾਂਗੇ ਚੰਦੋਆ ਸਾਹਿਬ ਲਾ ਕੇ ਉੱਪਰ, ਤੇ ਸਵੇਰੇ ਕਰਾਂਗੇ ਦਰਸ਼ਨ ਸੰਗਤਾਂ ਦੇ ਤੇ ਨਾਲ ਕਰਾਂਗੇ ਬਾਬਾ ਜੀ ਦੇ। ਇਧਰੋਂ ਸਾਡੀ ਬੱਚਾ ਪਾਰਟੀ ਬਹੁਤ ਬਿਜੀ ਆ, ਅਨਹਦ ਪੜ੍ਹਨ ਡਈ ਆ ਤੇ ਮੰਮਾ ਦੀ ਪਤਾ ਨਹੀਂ ਫੋਨ ਤੇ ਗੱਲ ਕਰਨ ਡਈ। ਦੇ ਤੇ ਸੁਣਾ ਸਾਰਿਆਂ ਨੂੰ ਭੋਗ ਦੇ।
ਮੈਨੂੰ ਫੋਨ ਆਇਆ। ਕੀ? ਕੀ ਦੱਸਾਂ?
ਮੈਂ ਕਿਹਾ ਸੁਣਾ ਦੇ ਤੇ ਸਾਰਿਆਂ ਨੂੰ ਭੋਗ ਦੇ।
ਦੇ ਤੇ ਦੇ ਤੇ ਪਿੰਡ ਵਾਲਿਆਂ ਨੂੰ ਦੇ ਤੇ।
ਹਾਂ,
ਕ- ਕਮਲ ਕਹਿੰਦੀ ਮੈਨੂੰ ਨੀ ਦਿੱਤਾ।
ਕੋਈ ਨਹੀਂ, ਤੂੰ ਆ ਹੀ ਜਾਣਾ, ਤੈਨੂੰ ਤੈਨੂੰ ਉਦੋਂ ਉਦੋਂ ਕੀ ਕਹਿੰਦੇ ਹੁੰਦੇ ਤੇਰੇ ਲਈ ਹੁਣ ਕਿਹੜੀ ਸਬਜ਼ੀ ਖਰਾਬ ਹੋਣੀ, ਤੇਰੇ ਲਈ ਰੱਖ ਲਾਂਗੇ।
ਤੂੰ ਪਹੁੰਚਣਾ ਗਿਆਰਾਂ ਨੂੰ ਪਰ। ਆਹੋ।
ਇਹ ਸਾਡੇ ਬਾਹਰੋਂ ਫੋਨ ਆਉਣ ਡਿਆ, ਕਹਿੰਦੇ ਸਾਨੂੰ ਸੁਣਾ ਨਹੀਂ ਦਿੱਤਾ ਤੁਸੀਂ ਇਹ ਕਰਕੇ।
ਫਿਰ ਸਬਜ਼ੀ ਪੈਕ ਕਰਕੇ ਰੱਖ
ਹੈਂ,
ਮੈਂ ਤੇਰੀ ਪੈਕ ਕਰਕੇ ਫ੍ਰਿਜ 'ਚ ਰੱਖ ਲਾਂਗੇ, ਸਟੋਰ ਕਰਕੇ।
ਆਹੋ ਆਹੋ ਆਹੋ, ਨਾਲੇ ਤੁਹਾਡੇ ਤੁਹਾਡੇ ਕੈਨੇਡਾ ਕੈਨੇਡਾ ਵਾਲਿਆਂ ਨੂੰ ਅੱਧਾ ਹੱਥ ਬਣੀ ਹੈ ਸਟੋਰ ਕਰਕੇ ਖਾਣ ਦੀ।
ਤੁਸੀਂ ਆ ਬਾਹਰ ਵਾਲਾ ਸਟੋਰ ਕੀਤਾ ਖਾ ਕੇ ਕਰਦੇ। ਨਹੀਂ ਫਿਰ।
ਆ ਜਾ, ਤੁਹਾਨੂੰ ਫਰੈਸ਼ ਬਣਵਾ ਦਾਂਗੇ। ਹੈਲੋ ਜੀ, ਗੁੱਡ ਮਾਰਨਿੰਗ। ਇੱਕ ਵਾਰੀ ਸਵੇਰ ਤੋਂ ਤੁਹਾਡਾ ਸਵਾਗਤ ਮੇਰੇ ਚੈਨਲ ਦੇ ਉੱਤੇ। ਮਾਰਨਿੰਗ ਹੋ ਗਈ ਆ, ਸੇਵਾ ਚੱਲਣ ਡਈ ਇੱਧਰ ਸਾਫ ਸਫਾਈਆਂ ਦੀ ਤੇ ਉੱਧਰ ਲੰਗਰ ਪ੍ਰਸ਼ਾਦਾ ਜਿਹੜਾ ਉਹ ਬਣ ਡਿਆ ਤੇ ਚੱਲਣ ਡੀਆਂ ਤਿਆਰੀਆਂ। ਧੁੰਦ ਦਾ ਮੌਸਮ ਹੈ ਬੜਾ ਜ਼ਿਆਦਾ, ਸੰਘਣੀ ਧੁੰਦ ਆ ਇਸ ਟਾਈਮ ਦੇ ਉੱਤੇ ਤੇ ਇੱਧਰੋਂ ਅਸੀਂ ਕੋਸ਼ਿਸ਼ ਕਰਨ ਡਏ ਆ ਮਾਰ ਮਾਰ ਕੇ ਵਾਈਪਰ ਥਾਂ ਸੁਕਾਉਣ ਦੀ। ਇੱਥੇ ਦਰੀਆਂ ਵਿਛਾ ਕੇ ਉੱਪਰ ਗੱਦੇ ਰੱਖਾਂਗੇ ਇਹਨਾਂ ਦੇ ਸੰਗਤ ਦੇ ਬਹਿਣ ਵਾਸਤੇ। ਕੋਸ਼ਿਸ਼ ਕਰਨ ਡਏ ਆ ਕਿ ਵਾਈਪਰ ਦੇ ਨਾਲ ਸੁੱਕ ਜੇ ਤੇ ਜੇ ਕਿਤੇ ਬਾਬਾ ਅੱਜ ਧੁੱਪ ਲਾ ਦੇ ਤੇ ਹੋਰ ਵਧੀਆ ਹੋ ਜੇ। ਤੇ ਉਧਰ ਲਾਗੇ ਵੀਰ ਬਿੱਲੇ ਆ ਅੱਜ ਲੱਗੇ ਆ ਸਾਡੇ ਜਿਹੜੇ ਆ ਹਲਵਾਈ ਡੇ ਬਣਾਉਣ ਪ੍ਰਸ਼ਾਦਾ।
ਅੱਜ ਭੂਆ ਸ਼ਾਰਟਕਟ ਰਾਹ ਥਣੀ ਆਈ ਗਲੀ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਸਾਢੇ ਗਿਆਰਾਂ ਵਜੇ ਤੇ ਭੋਗ ਦਾ ਕਹਿਣਾ ਚਾਹੀਦਾ ਨਾ ਵੀ ਸਾਡੇ।
ਆਹੋ, ਤੇ ਸਾਢੇ ਗਿਆਰਾਂ ਦਾ ਟਾਈਮ ਇਹ ਦਿੱਤਾ ਆ ਵੀ ਸਾਢੇ ਗਿਆਰਾਂ ਵਜੇ ਅਸੀਂ ਆਰੰਭ ਕਰਨਾ।
ਚਲੋ।
ਸਤਿਨਾਮ ਵਾਹਿਗੁਰੂ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ।
ਤੁਹਾਨੂੰ ਬੜਾ ਰੇ ਲਾਇਆ ਇਹਨਾਂ ਨਿਆਣਿਆਂ ਨੇ ਓਏ।
ਕਹੈ ਭਏ ਆਪਣੇ ਕੈ ਚਾਏ, ਪ੍ਰਭ ਆਪਣੇ ਕੋ ਰਹੋ ਸਮਾਏ।
ਹੈਂ,
ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ।
ਭੱਜ ਲੈ ਬਾਹਰ। ਅੱਛਾ, ਤੁਸੀਂ ਬੜੀ ਮੈਚਿੰਗ ਕੀਤੀ ਅੱਜ ਪਿਓ ਪੁੱਤ ਨੇ।
ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹਿ ਏਕ ਨਾ ਜਾਣੋ।
ਬਾਜੀਗਰ ਬਣੇ ਜੇ। ਪਾਪਾ ਨੂੰ ਪਾਪਾ ਨੂੰ ਹਾਂ ਕਰ ਦੋ।
ਆਠ ਪਹਿਰ ਪ੍ਰਭ ਵਸਹਿ ਪੂਰੇ, ਕਹੋ ਨਾਨਕ ਸੇਈ ਜਨ ਪੂਰੇ।
ਹਾਂ ਨਹੀਂ ਕਰਨੀ, ਕਰਨੀ ਆ। ਹਾਂ ਨਹੀਂ ਕਰਨੀ।
ਮਨ ਮੇਰੇ ਤੁਮ ਕੀ ਓਟ ਲੇਹ, ਮਨ ਤਨ ਰਸਨਾ ਤਿਨ ਜਨ ਦੇਹ।
ਆ ਆ ਆ ਆ, ਗੰਦੂ ਗੰਦੂ ਗੰਦੂ। ਉਹ ਮੱਥਾ ਟੇਕਿਆ ਹੀ, ਮੱਥਾ ਟੇਕਿਆ ਬਾਬਾ ਜੀ ਦੇ, ਵਾਹਿਗੁਰੂ ਕੀਤਾ ਹੀ।
ਪ੍ਰਭੂ ਪ੍ਰਸਾਦਾ ਤੋ ਜਨ ਸਰਬ ਥੋਕ ਕਾ ਦਾਤਾ।
ਹਾਂ,
ਤਿਸ ਕੀ ਸਰਣ ਸਰਬ ਸੁਖ ਪਾਵਹਿ, ਤਿਸ ਕੈ ਦਰਸ ਸਭ ਪਾਪ ਮਿਟਾਵਹਿ।
ਅੱਛਾ ਅੱਛਾ, ਚਲੋ ਕੋਈ ਨਹੀਂ, ਕਰ ਲੈਣ ਦੋ।
ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਨ ਜਾਨ ਨ ਹੋ।
ਉਧਰ ਲੰਗਰ ਦੀ ਵੇਟ ਕਰਨ ਦੇ ਆ, ਇੱਧਰ ਸੇਵਾ ਹੋ ਰਹੀ ਆ, ਇੱਧਰ ਲੰਗਰ ਛਕਣ ਦੇ ਸਾਰੇ ਜਣੇ, ਇੱਧਰ ਇਹ ਵੀ ਸੇਵਾ ਕਰਨ ਦੇ ਬੱਚੇ ਵੀ। ਆਨੰਦ ਮੈਨੂੰ ਕੱਲ ਦੀ ਕਹਿਣ ਦੀ ਮੈਂ ਸੇਵਾ ਕਰਨੀ। ਜਦ ਕੁੜਮਾਂ ਤੇ ਆਈ ਤੇ ਬੀਬੀ ਪਰਸ ਲੈ ਕੇ ਆਈ, ਪਰਸ ਲੈ ਕੇ ਮੈਚਿੰਗ ਮੈਚਿੰਗ ਲੈ ਕੇ ਆਏ ਜੋ ਮੈਚਿੰਗ।
ਚੱਕਰ ਤਾਂ ਨਹੀਂ ਵਧੇ ਤੇਰੇ?
ਮੈਨੂੰ ਨਹੀਂ ਫੋਨ ਦਾ ਧੁੰਦਲਾ ਦਾ
ਮੈਂ ਕਿਹਾ ਤੇਰੇ ਚੱਕਰ ਤਾਂ ਨਹੀਂ ਵਧੇ ਕਦੇ?
ਫੋਨ ਦੀ ਸਕਰੀਨ ਮੈਂ ਧੁੰਦਲੀ ਹੋ ਗਈ ਆ।
ਅੱਗੇ ਹੱਥ ਤੇ ਲੱਗ ਗਿਆ ਨਾ ਥੰਦੇ ਵਾਲਾ ਤੇ।
ਤੁਹਾਡਾ ਸਾਰਿਆਂ ਦਾ ਕੀ ਬਹੁਤ ਬਹੁਤ ਦਿਲੋਂ ਧੰਨਵਾਦ, ਤੁਸੀਂ ਸਾਡੇ ਸੁਖਮਨੀ ਸਾਹਿਬ ਦੇ ਪਾਠ ਤੇ ਆਏ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਪ੍ਰਸ਼ਾਦਾ ਖਵਾਉਣ ਵਾਸਤੇ।
ਦੀਪਾ ਦੀ ਮੇਰੇ ਸਿਰ ਪੀੜ ਹੋਣ ਦੀ ਵੀਰਾਂ ਦਾ ਤੇਰੇ ਕੋਲੇ ਸੱਦਿਆ ਕਰ ਦਿੰਦੀ।
ਗੋਲੀ ਵੀ ਦੇ ਦਈਏ ਤੁਹਾਨੂੰ।
ਨਹੀਂ, ਮੈਂ ਉਹ ਤੁਹਾਡੇ ਡਾਕਟਰ ਕੋਲ ਲੈ ਜੇ ਮੈਂ ਨਾ ਆਉਂਦੀ ਫੇਰ ਤੁਸੀਂ ਮੈਨੂੰ ਕਹਿਣਾ ਆਈ ਨਹੀਂ ਆ।
ਮੈਂ ਇੰਨੀ ਠੰਡ ਆ, ਤੂੰ ਰਮਾਨਾ ਘਰ ਰਹਿੰਦੀ, ਤੂੰ ਦੱਸ ਐਵੇਂ ਠੰਡ 'ਚ ਭੱਜੀ ਆਈ। ਕੀ ਕਰਨ ਅੱਜ?
ਹਾਂਜੀ।
ਵੇਖ ਧੁੱਪ ਦਾ ਨਜ਼ਾਰਾ ਲੈਣ ਡਿਆ ਕਿ ਨਹੀਂ ਸਾਰੇ, ਹੈ ਕਿ ਨਹੀਂ?
ਧੁੱਪ ਨਿਕਲੇ ਤੇ ਬਹੁਤ ਸੋਹਣੀ ਨਿਕਲਦੀ।
ਹਾਂਜੀ।
ਦੀ ਦਾਈ ਗੱਡੀ ਚੀਕਦੀ ਘਰੇ ਆਵੇ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ, ਗੱਡੀ ਚੀਕ ਚਲਾਵੇ ਲੋਹੜੀ ਸਾਲ ਪਿੱਛੋਂ ਆਵੇ। ਬੂਹੇ ਅੱਗੇ ਖੇਡਣ ਤੇਰਾ ਪੁੱਤ ਗਿਆ ਕੈਨੇਡਾ,
ਇੱਧਰ ਸਾਰਿਆਂ ਦਾ ਸ਼ਿਕਾਰਾ ਪ੍ਰੋਗਰਾਮ ਵੇਖਣ ਦੇ ਹੁੰਦੇ ਆਵੇ ਲੋ ਬੈਠੇ ਇਦਾਂ ਹੀ ਹਨਾ।
ਸਾਡੀ ਸਾਲ ਵਰਾਂ ਦੀ ਫੇਰੀ, ਤੇਰੇ ਬੂਹੇ ਅੱਗੇ ਵੇਰੀ ਸਾਡੀ ਸਾਲ ਵਰਾਂ ਦੀ ਫੇਰੀ।
ਬਾਹਰੋਂ ਆ ਗਈਆਂ ਰਜਿੰਦਰ, ਦੂਜੀਆਂ ਉਹ ਜਿਹੜੀਆਂ ਬੀਬੀਆਂ ਗਾਉਂਦੀਆਂ ਹੁੰਦੀਆਂ ਟੈਂ ਟੈਂ। ਆਹ ਇਧਰੋਂ ਸਮਾਪਤੀ ਹੋ ਗਈ। ਇੱਥੇ ਪਾਠ ਬਾਬਾ ਜੀ ਦਾ ਹੈਗਾ। ਆਨੰਦ ਕਿੱਧਰ ਗਈ? ਉਹ ਨਿਆਣਿਆਂ ਨਾਲ ਖੇਡੇ ਲੱਗੀ।
ਅਨੰਦ ਤਾਂ ਬੜਾ ਜੀ ਕਰਨ ਡਿਆ ਗਿੱਧਾ ਪਾਉਣ ਨੂੰ। ਪਹਿਲਾਂ ਗਿੱਧਾ ਪਾਉਣ ਵਾਲੀਆਂ ਗੇਟ ਅੱਗੇ ਹੀ ਸਾਰੀ ਬੀਬੀਆਂ ਦਾ ਉੱਧਰ ਮੂੰਹ ਹੁਣ ਇੱਧਰ ਹੀ। ਜਿੱਧਰ ਲਾਈਵ ਹੋ ਜਾਂਦੀ ਉੱਧਰ ਉੱਧਰ ਹੋ ਜਾਂਦੀਆਂ ਬੀਬੀਆਂ। ਬਹਿ ਜਾਓ। ਆਜਾ, ਬੀਬੀ ਨੇ ਮਸ਼ੀਨ ਵੇਖਣੀ ਸਾਡੀ, ਬੁਟੀ ਬੁਟੀਕ ਵੇਖਣੀ ਸਾਡੀ ਕਹਿੰਦੀ।
ਅੱਛਾ, ਵੱਖਰਾ ਇਹਦਾ ਬਣਾ ਲਿਆ ਕਮਰਾ।
ਵੱਖਰਾ ਬਣਾਤਾ ਬੀਬੀ ਅਸੀਂ।
ਬਹੁਤ ਚੰਗਾ ਕੀਤਾ ਈ, ਹਾਂ, ਸੋਹਣਾ ਬਣ ਗਿਆ ਹਾਂ।
ਉਹ ਲਾਈਟ ਵਿੱਚ ਕਿਉਂ ਆਉਂਦੀ ਏਦਾਂ?
ਕੱਢੇ ਵੀ ਹੈਗੇ
ਉਹ ਵਿੱਚ ਬਲਿੰਕ ਕਰਦੀ ਥੋੜੀ ਥੋੜੀ।
ਹੈਂ?
ਕੱਢੇ ਕੱਢੇ ਵੀ ਹੈਗੇ, ਕੁਛ ਲੈ ਵੀ ਗਏ ਨੇ।
ਅੱਛਾ, ਕੱਢੇ ਤੇ ਗਰਮ ਕੱਢੇ।
ਆ ਮਸ਼ੀਨ ਜੇ।
ਆਹੋ, ਅੱਛਾ, ਆਹ ਮਸ਼ੀਨ ਆ ਵੇਖਿਆ ਮੈਂ ਕਿਹਾ ਉਹਦਾ ਕਮਰਾ ਵੱਖਰਾ ਬਣਾ ਲਿਆ।
ਹਾਂਜੀ
ਆਹੋ, ਉੱਥੇ ਬੀਬੀ ਫਿਰ ਮੁਸ਼ਕਲ ਜੀ ਹੁੰਦੀ।
ਨਹੀਂ ਸੀ, ਉੱਥੇ ਨਹੀਂ ਸਰਦਾ। ਇਹ ਚੰਗਾ ਕੀਤਾ ਜੇ ਜਿਹੜਾ ਇੱਥੇ
ਹਾਂਜੀ।
ਠੀਕ ਆ,
ਵੱਖਰਾ ਹੀ ਮੈਂ ਬੜਾ ਸੋਹਣਾ। ਮਹਾਰਾਜ ਵਰਤਣਾ ਦਵੇ ਤੁਹਾਨੂੰ।
ਇੱਧਰ ਹੁਣ ਭੂਆ ਜੀ ਹੁਣੀ ਆ ਗਏ ਵੇਖਣ ਵਾਸਤੇ ਬੁਟੀਕ ਸਾਡੀ।
ਆਹੋ, ਆਂਦੀ ਦੁਕਾਨ ਵੇਖਣੀ ਅੰਦਰੋਂ।
ਹਾਂ,
ਮੈਂ ਮੈਂ ਤੇ ਕੱਲ ਦੇਖੀ ਸੀਗੀ।
ਚੱਲ ਜਾਓ ਅੰਦਰ, ਕੋਈ ਨੀ।
ਤੇ ਅਸਾਂ ਸੂਟ ਦੇ ਨਾਲ ਮੈਚਿੰਗ ਰਲ ਗਈ, ਵਧੀਆ।
ਇੱਧਰ ਮੱਲੂ ਨੰਗਲ ਵਾਲੇ ਚੱਲ ਗਏ, ਤੁਸੀਂ ਫੇਰ ਮੁੜ ਗਏ ਜੋ। ਤੇ ਇੱਧਰ ਇੱਧਰ ਡੈਡੀ ਇਕੱਲੇ ਰਹਿ ਗਏ ਹੁਣ, ਪੁਰਾਣੇ ਸਾਰੇ ਚੱਲ ਗਏ ਆ। ਹੁਣ ਸਾਡੇ ਡੈਡੀ ਦਾ ਜੀ ਨਹੀਂ ਲੱਗਣਾ। ਇੱਧਰ ਵੀਰ ਜੀ ਹੁਣੀ ਬੈਠੇ ਆ। ਇੱਧਰ ਹੁਣ ਸਾਫ ਸਫਾਈਆਂ ਹੋ ਚੱਲੀਆਂ ਸਾਡੀਆਂ। ਇੱਧਰ ਵਿਹਲੇ ਵਿਹਲੇ ਹੋ ਕੇ ਬੈਠੇ।
ਘਰ ਵਾਲਿਆਂ ਨੂੰ ਕਹਿਣ ਇੱਧਰ ਕੋ ਆਹ ਕੌਫੀਆਂ ਤੇ ਆ ਪੀਣ ਡੇ ਕਿਤੇ ਇੱਧਰ ਕੌਫੀ ਆਉਣ ਡਈ।
ਤੁਹਾਡੀਆਂ ਤਾਂ ਟੌਰਾਂ ਵਾ ਤੇ।
ਹੋਰ ਆ ਕੇ ਵੇਖ ਅਸੀਂ ਸਾਰੇ ਕੋਈ
ਕਾਸ਼ ਤੇਰੇ ਡੈਡੀ ਹੁਣ ਆਏ।
ਮੇਰੇ ਡੈਡੀ ਨੇ ਪ੍ਰਾਹੁਣੇ ਚੱਲ ਜਾਣ ਫਿਰ ਜਾਣਾ ਮੈਂ।
ਠੀਕ ਹੈ, ਪ੍ਰਾਹੁਣਿਆਂ ਦੇ ਸਾਹਮਣੇ ਡਰ ਲੱਗਦਾ ਉਹਨਾਂ ਨੂੰ।
ਆਹੋ।
ਉਹ ਉਹ ਕੋਈ ਵੀ ਨਹੀਂ ਜਾਏਗਾ ਉੱਥੇ।
ਆਜੋ ਆਜੋ, ਚਾਹ ਪੀ ਲਓ, ਚਾਹ ਬਣ ਗਈ, ਆਜੋ। ਗੱਡੀ ਲੈ ਆਉਣੀ ਕਾ ਤੇ ਗੱਡੀ ਵੇਖਣ ਲੱਗੇ, ਗੱਡੀ ਦੀ ਪਛਾਣ ਲਾਤੀ।
ਤੂੰ ਨਾ ਲੈਂਦੀ ਤੀ।
ਬੋਲਦੇ ਬੁਲਾਓਗੇ ਤੇ ਬੋਲਣਗੇ।
ਜੇ ਬੁਲਾਵੇਂਗੀ ਤਾਂ ਬੋਲੂਗਾ। ਮੈਂ ਤੂੰ ਨਾ ਲੈਂਦੀ ਤੀ।
ਅੱਛਾ ਅੱਛਾ,
ਕੌਣ ਆਉਂਦੇ ਚਲ ਭਾਬੀ ਕਹਿੰਦੀ ਬੋਲਦੇ ਨਹੀਂ ਜਮਾ ਕਹੇ ਹੋਵੇ।
ਇਹ ਉਹ ਨੇ, ਇਹ ਉਹ ਜੀ ਨੇ ਜਿਹੜੇ ਬੋਲ ਜਿਹੜੇ ਭਾਬੀ ਨਾਲ ਬੋਲਦੇ ਨਹੀਂ।
ਅੱਜ ਮੇਰੇ ਉਸਨੇ ਆਉਣਾ ਜੀ ਦਾ ਸੰਗ ਦੀ ਲਵਾਂ।
ਚਾਹ ਪੀ ਲਓ, ਚਾਹ ਪੀ ਲਓ, ਚਾਹ ਪੀ ਲਓ।
ਕਰੀਏ ਸਮਾਨ ਸਮੂਨ ਗਿਣਤੀ।
ਨਾ ਚਾਹ ਪੀ ਕੇ ਕਰ ਲੈਨੇ, ਬਹਿ ਜਾਓ, ਚਾਹ ਪੀਓ ਪਹਿਲਾਂ। ਚਾਹ ਬਣੀ ਮੁੜ ਕੇ ਠੰਡੀ ਹੋ ਜਾਣੀ ਆ। ਸਵੇਰ ਦੇ ਤੁਸੀਂ ਕੌਫੀ ਪੀ ਪੀ ਥੱਕ ਗਏ ਜੇ। ਨਾਲੇ ਧੰਨਵਾਦ ਭਰਾ ਤੁਹਾਡਾ, ਤੁਸੀਂ ਅੱਜ ਇੰਨਾ ਇੰਨਾ ਸਾਥ ਦਿੱਤਾ ਤੁਸੀਂ ਅੱਜ।
ਉਹ ਵੇਖੋ, ਲਾ ਲਈ ਸਾਈਡ ਤੇ ਗੱਡੀ।
ਗੱਡੀ ਵਿਖਾਉਣੀ ਅਸੀਂ ਤੇ ਵੀਡੀਓ 'ਚ ਬਾਬਿਆਂ ਦੀ। ਭੋਗ ਦੀ ਸਮਾਪਤੀ ਤੋਂ ਬਾਅਦ ਅਸੀਂ ਕੰਮ ਕਰਤਾ ਸ਼ੁਰੂ। ਤੇ ਇਹ ਸੂਟ ਜਿਹੜਾ ਸੀਗਾ ਇਹ ਕਸਟਮਰ ਦਾ ਸਾਡਾ ਰੈਡੀ ਹੋਇਆ ਸੀ, ਤੇ ਬਾਅਦ ਵਿੱਚ ਇਹਦੇ ਪੌਂਚੇ ਜਿਹੜੇ ਬਣਾਉਣੇ ਸੀਗੇ ਉਹ ਫਿਰ ਆਪਾਂ ਸਟਾਰਟ ਕਰਤੇ। ਹੁਣ ਇਹ ਬਾਹਾਂ ਬਣੀਆਂ ਸੀ, ਨਾਲ ਇਹਦਾ ਗਲਾ ਬਣਿਆ ਤੇ ਆ ਬੜੀਆਂ ਸੋਹਣੀਆਂ ਲਾਈਨਾਂ ਵੀ ਪਈਆਂ ਇਹਦੇ ਵਿੱਚ। ਪੂਰੀ ਵੀਡੀਓ ਇਹਦੀ ਮੈਂ ਦਿਖਾਊਂਗਾ ਤੁਹਾਨੂੰ, ਛੇਤੀ ਰੈਡੀ ਹੋ ਜਾਂਦਾ ਸੂਟ। ਤੇ ਹੁਣ ਇਹਦੇ ਜਿਹੜੇ ਆ ਪੌਂਚੇ ਰੈਡੀ ਕਰਨ ਡਏ ਆਪਾਂ, ਬਾਹਾਂ ਇਹਦੀ ਜਿਹੜੀ ਉਹ ਬਣ ਗਈ ਹੈ, ਬਾਟਮ ਜਿਹੜੀ ਆ ਉਹ ਰੈਡੀ ਹੋ ਗਈ। ਬਾਕੀ ਸਾਰਿਆਂ ਦਾ thank you, ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਬਾ ਜੀ ਦੇ ਸਾਡੇ ਸੱਦੇ ਨੂੰ ਪ੍ਰਵਾਨ ਕਰਕੇ ਤੁਸੀਂ ਆਏ ਤੇ ਦਰਸ਼ਨ ਦਿੱਤੇ, ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਤੇ ਹੁਣ ਵੀਡੀਓ ਕਰਦੇ ਹਾਂ ਆਪਾਂ ਇੱਥੇ ਐਂਡ, ਕਿਉਂਕਿ ਟਾਈਮ ਬੜਾ ਹੋ ਗਿਆ ਆ। ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।